On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਅਪਡੇਟ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਵਿਧਾਇਕ ਜਗਤਾਰ ਸਿੰਘ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਅਚਨਚੇਤ ਕੀਤੀ ਗਈ ਇਸ ਛਾਪੇਮਾਰੀ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਹਸਪਤਾਲ ਦੇ ਅੰਦਰ ਲੱਖਾਂ ਰੁਪਏ ਦੀ ਐਕਸਪਾਇਰ ਦਵਾਈ ਮਿਲੀ ਹੈ। ਉੱਥੇ ਹੀ ਵਿਧਾਇਕ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਅੰਦਰ ਸਟਾਕ ਲੱਗਿਆ ਪਿਆ, ਇਹ ਸਟਾਕ ਹੁਣ ਦਵਾਈਆਂ ਨਹੀਂ ਸਗੋਂ ਕੂੜਾ ਬਣ ਗਿਆ ਹੈ, ਕਿਉਂਕਿ ਇਹ ਦਵਾਈਆਂ ਮਰੀਜ਼ਾਂ ਤੱਕ ਪਹੁੰਚੀਆਂ ਹੀ ਨਹੀਂ। ਹਾਲਾਂਕਿ ਜਦੋਂ ਵਿਧਾਇਕ ਸਾਹਿਬ ਨੂੰ ਇਸ ਸਭ ਦੀ ਇਨਫੋਰਮੇਸ਼ਨ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਇੱਕ ਸ਼ਿਕਾਇਤ ਮਿਲਦੀ ਹੈ, ਤਾਂ ਉਹਨਾਂ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ। ਵਿਧਾਇਕ ਸਾਹਿਬ ਹਸਪਤਾਲ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਗੱਲਬਾਤ ਹੁੰਦੀ ਹੈ, ਪਹਿਲਾਂ ਉਹ ਬਾਹਰੀ ਪਰਖੋਂ ਤੋਂ ਇੱਕ ਦੌਰਾ ਕਰਦੇ ਨੇ, ਇੱਕ ਵਾਕ ਥਰੂ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਤਕਾਜ਼ਾ ਹੋ ਜਾਂਦਾ ਹੈ ਕਿ ਕਿੱਥੇ ਜਿਹੜੀ ਇਹ ਐਕਸਪਾਇਰ ਦਵਾਈ ਪਈ ਹੈ। ਤਾਂ ਉਸ ਤੋਂ ਬਾਅਦ ਉਸ ਸਟੋਰ ਰੂਮ ਤੱਕ ਪਹੁੰਚਿਆ ਜਾਂਦਾ ਹੈ ਤੇ ਉਸ ਲੌਕ ਨੂੰ ਖੁਲਵਾਉਣ ਦੀ ਗੱਲ ਕਰਦੇ ਨੇ, ਪਰ ਹਸਪਤਾਲ ਦੇ ਜਿਹੜੇ ਅਧਿਕਾਰੀ ਹੁੰਦੇ ਨੇ ਟਾਲ ਮਟੋਲ ਕਰਦੇ ਨੇ। ਉਸ ਤੋਂ ਬਾਅਦ ਵਿਧਾਇਕ ਸਾਹਿਬ ਥੋੜੇ ਤੱਤੇ ਹੁੰਦੇ ਨੇ ਤੇ ਜਿਹੜਾ ਇਹ ਜਿੰਦਰਾ ਲੱਗਿਆ ਹੋਇਆ ਹੁੰਦਾ ਇਹਨੂੰ ਖੁਦ ਤੁੜਵਾ ਦਿੰਦੇ ਨੇ। ਉਸ ਤੋਂ ਬਾਅਦ ਅੰਦਰ ਦਾਖਲ ਹੋ ਕੇ ਵੇਖਦੇ ਨੇ ਕਿ ਕਿਸ ਤਰ੍ਹਾਂ ਲੱਖਾਂ ਰੁਪਏ ਦੀ ਸਰਕਾਰ ਦੇ ਵੱਲੋਂ ਖਰੀਦੀ ਗਈ ਦਵਾਈ ਹੁਣ ਕੂੜਾ ਬਣ ਗਈ ਹੈ, ਕਿਉਂਕਿ ਇਹ ਦਵਾਈ ਹੁਣ ਦਵਾਈ ਨਹੀਂ ਸਗੋਂ ਐਕਸਪਾਇਰ ਹੋ ਗਈ ਹੈ, ਜ਼ਹਿਰ ਬਣ ਗਈ ਹੈ। ਇਸ ਤੋਂ ਬਾਅਦ ਵਿਧਾਇਕ ਸਾਹਿਬ ਇੰਨੇ ਕੁ ਤੱਤੇ ਹੋ ਜਾਂਦੇ ਨੇ ਤੇ ਸ਼ਰਮਿੰਦਾ ਵੀ ਹੁੰਦੇ ਨੇ ਤੇ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਦੁੱਖ ਹੁੰਦਾ, ਲੱਖਾਂ ਰੁਪਏ ਦੀ ਦਵਾਈ ਖਰੀਦੀ ਜਾਂਦੀ ਹੈ, ਜਿਹੜਾ ਪੱਤਾ ਮਾਰਕੀਟ ਦੇ ਵਿੱਚ ਚਾਰ ਚਾਰ ਸੌ ਰੁਪਏ ਦਾ ਮਿਲਦਾ ਉਹ ਅੰਦਰੋਂ ਫ੍ਰੀ ਮਿਲਦਾ, ਪਰ ਡਾਕਟਰਾਂ ਦੀ ਜਿਹੜੀ ਇਹ ਮਿਲੀ ਭੁਗਤ ਹੈ, ਇਸ ਤੋਂ ਬਿਲਕੁਲ ਸਾਫ਼ ਹੁੰਦਾ ਹੈ ਕਿ ਇਹ ਸਭ ਕੁਝ ਜੱਗ ਜ਼ਾਹਿਰ ਹੋਈ ਗਿਆ ਹੈ ਕਿ ਇਹਨਾਂ ਦੇ ਵੱਲੋਂ ਇਹ ਸਭ ਕੁਝ ਇੱਕ ਚੋਰ ਮੋਰੀ ਕੀਤੀ ਜਾ ਰਹੀ ਸੀ ਤੇ ਜਿਹੜੀ ਦਵਾਈ ਹੈ ਉਹ ਮਰੀਜ਼ਾਂ ਨੂੰ ਵੰਡਣ ਦੀ ਥਾਂ ਸਿਰਫ ਤੇ ਸਿਰਫ ਕੂੜਾ ਬਣਾਉਣ ਦੇ ਲਈ ਰੱਖੀ ਗਈ ਹੈ। ਹਾਲਾਂਕਿ ਵਿਧਾਇਕ ਸਾਹਿਬ ਦੇ ਵੱਲੋਂ ਇਸ ਗੱਲ ਦੀ ਵੀ ਪੁਸ਼ਟੀ ਕੀਤੀ ਗਈ ਹੈ, ਸਪਸ਼ਟੀਕਰਨ ਦਿੱਤਾ ਗਿਆ ਕਿ ਜੇਕਰ ਕੋਈ ਵੀ ਦੋਸ਼ੀ ਪਾਇਆ ਗਿਆ ਤਾਂ ਬਖਸ਼ਿਆ ਨਹੀਂ ਜਾਵੇਗਾ, ਉਸ ਨੂੰ ਸਲਾਖਾਂ ਦੇ ਪਿੱਛੇ ਤਾਂ ਡੱਕਾਂਗੇ ਤੇ ਕਾਰਵਾਈ ਵੀ ਜ਼ਰੂਰ ਹੋਵੇਗੀ, ਜੋ ਬਣਦੀ ਕਾਰਵਾਈ ਹੋਵੇਗੀ ਉਸ ਦੇ ਉੱਤੇ ਕੀਤੀ ਜਾਵੇਗੀ। ਹਾਲਾਂਕਿ ਵਿਧਾਇਕ ਸਾਹਿਬ ਨੂੰ ਜਦੋਂ ਇਸ ਸਭ ਦੀ ਇਨਫੋਰਮੇਸ਼ਨ ਮਿਲਦੀ ਹੈ, ਉਸ ਤੋਂ ਬਾਅਦ ਫਿਰ ਹਸਪਤਾਲ ਪਹੁੰਚ ਕੇ ਸਭ ਕੁਝ ਵੇਖਦੇ ਨੇ ਤੇ ਇੱਕ ਪਾਸੇ ਵਿਧਾਇਕ ਸਾਹਿਬ ਹੁੰਦੇ ਨੇ ਤੇ ਦੂਜੇ ਪਾਸੇ ਹਸਪਤਾਲ ਦਾ ਜਿਹੜਾ ਅਮਲਾ ਹੁੰਦਾ ਤੇ ਦੋਨਾਂ ਦੇ ਵਿੱਚ ਇੱਕ ਪਾਸੇ ਭਗਦੜ ਮਚੀ ਹੋਈ ਸੀ ਤੇ ਦੂਜੇ ਪਾਸੇ ਵਿਧਾਇਕ ਸਾਹਿਬ ਦੀ ਰੇਡ ਲਗਾਤਾਰ ਜਾਰੀ ਸੀ। ਹਰ ਕਮਰੇ ਨੂੰ ਚੈੱਕ ਕੀਤਾ ਗਿਆ ਤੇ ਜਦੋਂ ਸਟੋਰ ਰੂਮ ਤੱਕ ਪਹੁੰਚਿਆ ਗਿਆ, ਜਿਸ ਦੀ ਜਾਣਕਾਰੀ ਮਿਲੀ ਸੀ, ਜਿਸ ਦੀ ਸ਼ਿਕਾਇਤ ਮਿਲੀ ਸੀ ਕਿ ਅੰਦਰ ਲੱਖਾਂ ਰੁਪਏ ਦੀ ਦਵਾਈ ਕੂੜਾ ਹੋ ਗਈ ਹੈ, ਹੁਣ ਦਵਾਈ ਨਹੀਂ ਰਹੀ। ਹਾਲਾਂਕਿ ਸਭ ਨੂੰ ਵੇਖ ਕੇ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ ਨੇ ਕਿ ਇਹ ਦਵਾਈ ਮਰੀਜ਼ਾਂ ਤੱਕ ਪਹੁੰਚੀ ਕਿਉਂ ਨਹੀਂ। ਹਾਲਾਂਕਿ ਇੱਕ ਪਾਸੇ ਜਿਹੜਾ ਹਸਪਤਾਲ ਦਾ ਅਮਲਾ, ਐਸਐਮਓ ਸਾਹਿਬ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਅਸੀਂ ਦਵਾਈ ਮੰਗਵਾਉਂਦੇ ਹਾਂ ਤਾਂ ਦਸ ਫੀਸਦੀ ਜ਼ਿਆਦਾ ਹੀ ਮੰਗਵਾਈ ਜਾਂਦੀ ਹੈ, ਪਰ ਸਵਾਲ ਫਿਰ ਇਹ ਵੀ ਵੱਡਾ ਖੜਾ ਹੋ ਜਾਂਦਾ ਕਿ ਜੇ ਦਸ ਫੀਸਦੀ ਦੀ ਦਵਾਈ ਜ਼ਿਆਦਾ ਮੰਗਵਾਈ ਗਈ ਹੈ ਤਾਂ ਉਹ ਵੰਡੀ ਕਿਉਂ ਨਹੀਂ ਗਈ, ਜੇ ਵੰਡੀ ਨਹੀਂ ਗਈ ਤਾਂ ਫਿਰ ਉਹ ਵਾਪਸ ਕਿਉਂ ਨਹੀਂ ਹੋਈ। ਹਾਲਾਂਕਿ ਸਵਾਲ ਵੱਡਾ ਹੈ ਕਿਉਂਕਿ ਇਸ ਥਾਂ ਦੇ ਉੱਤੋਂ ਦੋ ਸਵਾਲ ਵੱਡੇ ਖੜੇ ਹੋ ਰਹੇ ਨੇ। ਇੱਕ ਪਾਸੇ ਤਾਂ ਜਿਹੜੀ ਡਾਕਟਰਾਂ ਦੀ ਜਿਹੜੀ ਬਾਹਰ ਮੈਡੀਕਲ ਸਟੋਰ ਵਾਲੇ ਹੁੰਦੇ ਨੇ ਉਹਨਾਂ ਦੇ ਨਾਲ ਮਿਲੀ ਭੁਗਤ ਵੀ ਨਜ਼ਰ ਆ ਰਹੀ ਹੈ ਤੇ ਦੂਜਾ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਜਿਹੜੀ ਇਹ ਦਵਾਈ ਅੰਦਰ ਪਈ ਸੀ, ਜੇ ਕਿਤੇ ਵਿਧਾਇਕ ਸਾਹਿਬ ਨਾ ਚੈੱਕ ਕਰਦੇ ਜਾਂ ਇਹਨਾਂ ਦੀ ਰਣਨੀਤੀ ਕੋਈ ਇਦਾਂ ਦੀ ਤਾਂ ਨਹੀਂ ਸੀ ਕਿ ਇਸ ਦਵਾਈ ਨੂੰ ਮਾਰਕੀਟ ਦੀ ਵਿੱਚ ਹੀ ਵੇਚਿਆ ਜਾਣਾ ਸੀ ਤੇ ਫਿਰ ਉਹੀ ਦਵਾਈ ਮਰੀਜ਼ਾਂ ਦੇ ਕੋਲ ਆਉਣੀ ਸੀ, ਕਿਉਂਕਿ ਜਿਹੜੇ ਮਰੀਜ਼ ਹੁੰਦੇ ਨੇ ਜ਼ਿਆਦਾਤਰ ਮਰੀਜ਼ ਸਰਕਾਰੀ ਹਸਪਤਾਲਾਂ ਦੇ ਵਿੱਚ ਉਹੀ ਪਹੁੰਚਦੇ ਨੇ ਜਿਨ੍ਹਾਂ ਦੀ ਜੇਬਾਂ ਦੇ ਵਿੱਚ ਬਹੁਤੇ ਪੈਸੇ ਧੇਲੇ ਨਹੀਂ ਹੁੰਦੇ ਤੇ ਉਹਨਾਂ ਦੇ ਵੱਲੋਂ ਇੱਕ ਇਹ ਅਹਿਸਾਸ ਕੀਤਾ ਜਾਂਦਾ ਹੈ ਕਿ ਸਾਨੂੰ ਇੱਥੋਂ ਇਲਾਜ ਮਿਲੇਗਾ, ਸਭ ਕੁਝ ਸਾਡਾ ਠੀਕ ਹੋ ਜਾਵੇਗਾ। ਪਰ ਜਿਸ ਤਰ੍ਹਾਂ ਦੇ ਹਾਲਾਤ ਸਮਰਾਲਾ ਦੇ ਹਸਪਤਾਲ ਦੇ ਸਾਹਮਣੇ ਆਏ ਨੇ, ਵੱਡੇ ਸਵਾਲ ਖੜੇ ਹੋ ਗਏ ਨੇ। ਵਿਧਾਇਕ ਸਾਹਿਬ ਖੁਦ ਸ਼ਰਮਿੰਦਾ ਹੋਏ ਨੇ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਕਾਰਵਾਈ ਜ਼ਰੂਰ ਕਰਾਂਗੇ, ਪਰ ਕਾਰਵਾਈ ਤੋਂ ਪਹਿਲਾਂ ਵੱਡੇ ਸਵਾਲ ਇਹੀ ਖੜੇ ਹੋ ਰਹੇ ਨੇ ਕਿ ਆਖਰ ਹਸਪਤਾਲ ਦੇ ਵਿੱਚ ਚੱਲ ਕੀ ਰਿਹਾ ਸੀ, ਮਰੀਜ਼ਾਂ ਨੂੰ ਇਹ ਦਵਾਈ ਦਿੱਤੀ ਕਿਉਂ ਨਹੀਂ, ਉਹਨਾਂ ਤੱਕ ਪਹੁੰਚੀ ਕਿਉਂ ਨਹੀਂ। ਇਹ ਸਭ ਕੁਝ ਅਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਜਦੋਂ ਉਹ ਸਭ ਕੁਝ ਚੈੱਕ ਕੀਤਾ ਜਾਵੇਗਾ, ਉਹ ਰਜਿਸਟਰ ਫੋਲੇ ਜਾਣਗੇ ਜਿਸ ਦੇ ਵਿੱਚ ਡਾਕਟਰ ਸਾਹਿਬ ਦੇ ਵੱਲੋਂ ਆਪਣੀ ਜਿਹੜੀ ਪਰਚੀ ਬਣਾਈ ਗਈ ਹੁੰਦੀ ਹੈ, ਉਸ ਤੋਂ ਬਾਅਦ ਉਸ ਦਵਾਈ ਦਾ ਸਰਵੇਖਣ ਹੋਵੇਗਾ, ਪਤਾ ਲੱਗੇਗਾ ਕਿ ਕਿਹੜਾ ਮਰੀਜ਼ ਕਿਸ ਇਲਾਜ ਦੇ ਲਈ ਆਇਆ ਸੀ, ਕਿਹੜਾ ਬੁਖਾਰ ਦੇ ਲਈ ਆਇਆ ਸੀ, ਕਿਹੜਾ ਖੰਘ ਜ਼ੁਕਾਮ ਜਾਂ ਕਿਸੇ ਹੋਰ ਇਲਾਜ ਦੇ ਲਈ ਆਇਆ ਸੀ। ਫਿਰ ਉਹ ਸਭ ਦਵਾਈਆਂ ਦੀ ਜਦੋਂ ਤੋਲ-ਮੋਲ ਹੋਵੇਗੀ ਤਾਂ ਸਭ ਕੁਝ ਸਾਫ਼ ਤੋਂ ਸਾਫ਼ ਸਾਹਮਣੇ ਆ ਜਾਵੇਗਾ। ਹਾਲਾਂਕਿ ਵਿਧਾਇਕ ਸਾਹਿਬ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਕਾਰਵਾਈ ਹੋਵੇਗੀ, ਪਰ ਹੋਸ਼ ਉਡਾਊ ਜਿਹੜੀ ਇਹ ਤਸਵੀਰਾਂ ਨੇ ਹਰ ਕਿਸੇ ਨੂੰ ਹੈਰਾਨ ਕਰ ਰਹੀਆਂ ਨੇ, ਕਿਉਂਕਿ ਜਿਹੜੀ ਇਹ ਦਵਾਈ ਲੋਕਾਂ ਦੇ ਇਲਾਜ ਲਈ ਆਉਂਦੀ ਹੈ, ਕਿਉਂਕਿ ਡਾਕਟਰਾਂ ਨੂੰ ਰੱਬ ਆਖਿਆ ਜਾਂਦਾ, ਪਰ ਜੇ ਰੱਬ ਹੀ ਅਜਿਹਾ ਕਰਨਗੇ, ਠੱਗੀਆਂ ਮਾਰਨਗੇ, ਤਾਂ ਫਿਰ ਕਿਤੇ ਨਾ ਕਿਤੇ ਸਮਾਜ ਦੇ ਉੱਤੇ ਕਲੰਕ ਦਾ ਜਿਹੜਾ ਸ਼ਬਦ ਹੈ ਹੋਰ ਵੀ ਭਾਰਾ ਹੋਵੇਗਾ, ਹੋਰ ਵੀ ਭਾਰੂ ਹੋਵੇਗਾ, ਹੋਰ ਵੀ ਵਜ਼ਨਦਾਰ ਹੋਵੇਗਾ। ਪਰ ਵਿਧਾਇਕ ਸਾਹਿਬ ਦੇ ਵੱਲੋਂ ਇੱਕ ਪਾਸੇ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ, ਜਿਹੜਾ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਗਿਆ ਕਿ ਮਿਲੀ ਭੁਗਤ ਜ਼ਰੂਰ ਹੈ, ਪਰ ਜਾਂਚ ਦਾ ਵਿਸ਼ਾ। ਕੀ ਕਹਿਣਾ ਵਿਧਾਇਕ ਸਾਹਿਬ ਦਾ ਤੇ ਪ੍ਰਸ਼ਾਸਨ ਅਮਲੇ ਦਾ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਦੇਖੋ, ਅੱਜ ਮੈਨੂੰ ਇੱਕ ਸ਼ਿ- ਸ਼ਿਕਾਇਤ ਮਿਲੀ ਸੀਗੀ ਜਿਸ 'ਚ ਦੱਸਿਆ ਗਿਆ ਸੀਗਾ ਵੀ ਇੱਥੇ ਜਿਹੜੀ ਐਕਸਪਾਇਰ ਦਵਾਈ ਆ ਪਈ ਆ, ਪਰ ਮੈਨੂੰ ਵੀ ਹੈਰਾਨੀ ਹੋਈ ਇੱਥੇ ਆ ਕੇ, ਮੈਂ ਵੀ ਨਹੀਂ ਸੀ ਸੋਚਿਆ ਵੀ ਐਡੀ ਵੱਡੀ ਮਾਤਰਾ 'ਚ ਇੱਥੇ ਐਕਸਪਾਇਰ ਦਵਾਈ ਮਿਲੂਗੀ। ਮੰਨ ਲਓ ਲੱਖਾਂ ਦੀ ਕਹਿ ਲਈਏ ਜਾਂ ਕਰੋੜਾਂ ਦੀ ਕਹਿ ਲਈਏ ਦਵਾਈ ਐਕਸਪਾਇਰ ਮਿਲੀ ਆ ਇੱਥੇ। ਤੇ ਮੈਂ ਜਿਵੇਂ ਹੁਣ ਆਹ ਪੱਤਾ ਚੱਕਿਆ ਹੱਥ 'ਚ, ਲਗਭਗ ਚਾਰ ਸੌ ਦਾ ਪੱਤਾ ਬਾਜ਼ਾਰ 'ਚ ਮਿਲਦਾ, ਇਹਦੇ ਨਾਲ ਦੇ ਹਜ਼ਾਰਾਂ ਪੱਤੇ ਜਿਹੜੇ ਐਕਸਪਾਇਰ ਹੋ ਚੁੱਕੇ ਨੇ ਇੱਥੇ ਪਏ ਨੇ। ਤੇ ਇਹ ਸਭ ਕੁਝ ਦੇਖ ਕੇ ਮਨ ਨੂੰ ਆਪ ਬੜਾ ਦੁੱਖ ਲੱਗਦਾ। ਤੁਸੀਂ ਆਪ ਸਿਆਣੇ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਐਕਸਪਾਇਰ ਹੋਈ ਕੀ ਕਾਰਨ ਉਹ ਅਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ, ਕੀ ਆ, ਇਹ ਬਾਅਦ ਜਾਂਚ ਦਾ ਵਿਸ਼ਾ। ਪਰ ਆਪਣੇ ਆਪ ਨੂੰ ਲੱਗਦਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਵਾਂਝੇ ਰਹਿ ਗਏ ਹੋਣ, ਇਹ ਨਾ ਹੋਇਆ ਹੋਵੇ ਵੀ ਆਹ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹਿ ਗਈ ਹੋਵੇ ਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਤਲਬ ਲੋਕ ਨੇ ਉਹਨਾਂ ਬਾਹਰ ਜਾ ਕੇ ਖਰਚਿਆ।
ਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇੱਥੇ ਪਈ ਪਈ ਐਕਸਪਾਇਰ ਹੋ ਗਈ, ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ, ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ, ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ। ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤਾਂ ਅਣਗਹਿਲੀ ਕਹੂੰਗਾ, ਜਿਹੜੇ ਵੀ ਮੁਲਾਜ਼ਮ ਦੀ ਅਣਗਹਿਲੀ ਆ, ਜਿਵੇਂ MLA ਸਾਹਿਬ ਨੇ ਪਹਿਲਾਂ ਕਿਹਾ, ਉਹ ਜਾਂਚ ਕਰਕੇ, ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿਹਦੀ ਵੀ ਅਣਗਹਿਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ। ਹੈਗੀ ਦੋ ਹਜ਼ਾਰ ਤੇਈ 'ਚ ਐਕਸਪਾਇਰ ਹੋਈ ਹੋਈ ਆ, ਕੁਛ ਇੱਕੀ 'ਚ ਵੀ ਹੈਗੀ ਆ। ਅਤੇ ਇੱਕ ਥੋੜ੍ਹੀ ਜਿਹੀ ਗੱਲ ਇੱਕ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਹਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਦਾਂ ਪਈਆਂ ਨੇ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਮੈਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਸੀ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾ ਆਉਂਦਾ। ਸੋ ਇੱਕ ਪ੍ਰਸ਼ਾਸਨ ਦੀ ਉਹ ਅਣਗਹਿਲੀ ਕਹਿ ਸਕਦਾ, ਜਿਹੜੇ ਵੀ ਅਧਿਕਾਰੀ ਦੀ ਹੈਗੀ ਆ, ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ 'ਤੇ ਕਾਰਵਾਈ ਕੀਤੀ ਜਾਊ।
On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਅਪਡੇਟ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਨਾਲ ਜੁੜੀ ਹੋਈ ਹੈ, ਜਿੱਥੇ ਵਿਧਾਇਕ ਜਗਤਾਰ ਸਿੰਘ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਅਚਨਚੇਤ ਕੀਤੀ ਗਈ ਇਸ ਛਾਪੇਮਾਰੀ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਹਸਪਤਾਲ ਦੇ ਅੰਦਰ ਲੱਖਾਂ ਰੁਪਏ ਦੀ ਐਕਸਪਾਇਰ ਦਵਾਈ ਮਿਲੀ ਹੈ। ਉੱਥੇ ਹੀ ਵਿਧਾਇਕ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਅੰਦਰ